ਪਾਠ 14ਵਾਂ, ਸ਼ਬਦ ਜੋੜ। ਸ਼ਬਦ ਜੋੜਾਂ ਦੀ ਸ਼ੁੱਧਤਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਅਸ਼ੁੱਧ ਸ਼ਬਦਾਂ ਨਾਲ ਭਾਸ਼ਾ ਨੂੰ ਠੀਕ ਢੰਗ ਨਾਲ ਬੋਲਿਆ ਜਾਂ ਲਿਖਿਆ ਨਹੀਂ ਜਾ ਸਕਦਾ। ਅਸ਼ੁੱਧ ਸ਼ਬਦ ਜੋੜ ਲਿਖਤ ਨੂੰ ਖਰਾਬ ਕਰ ਦਿੰਦੇ ਹਨ। ਸੋ ਸ਼ੁੱਧ ਭਾਸ਼ਾ ਲਿਖਣ ਲਈ ਸ਼ੁੱਧ ਸ਼ਬਦ ਜੋੜਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਭਾਸ਼ਾ ਨੂੰ ਲਿਖਣ ਲਈ ਵਿਆਕਰਨ ਦੇ ਨਿਯਮਾਂ ਅਨੁਸਾਰ ਹੀ ਵਰਣਾਂ, ਲਗਾਂ, ਲਗਾ ਅੱਖਰਾਂ ਜਾਂ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਵੇਂ ਬੱਚਾ ਰੋ ਰਹੇ ਹਨ, ਅਸ਼ੁੱਧ। ਬੱਚਾ ਰੋ ਰਿਹਾ ਹੈ, ਸ਼ੁੱਧ। ਮਾਲੀ ਫੁੱਲਾਂ ਨੂੰ ਪਾਣੀ ਦੇ ਰਿਹਾ ਹਨ, ਅਸ਼ੁੱਧ। ਮਾਲੀ ਫੁੱਲਾਂ ਨੂੰ ਪਾਣੀ ਦੇ ਰਿਹਾ ਹੈ, ਸ਼ੁੱਧ। ਪੜ੍ਹੋ, ਸਮਝੋ ਅਤੇ ਯਾਦ ਕਰੋ। ਅਸ਼ੁੱਧ, ਸ਼ੁੱਧ, ਉਹ, ਉਹ। ਔਰਤ, ਔਰਤ। ਉਪਾਇ, ਉਪਾਅ। ਅਭਿਆਸ, ਅਭਿਆਸ। ਇਕੱਠ, ਇਕੱਠ। ਆਕਾਸ਼, ਆਕਾਸ਼। ਅਸ਼ਨਾਨ, ਇਸ਼ਨਾਨ। ਔਖਾ, ਔਖਾ। ਅੰਮ੍ਰਿਤ, ਅੰਮ੍ਰਿਤ। ਆਇਆ, ਆਇਆ। ਆਰਾਮ, ਅਰਾਮ। ਉੱਟ, ਉੱਟ। ਉਪਰਾ, ਓਪਰਾ। ਔਲਾਦ, ਔਲਾਦ। ਸੇਮੀਆਂ, ਸੇਵੀਆਂ। ਸੌਦਾ, ਸੌਦਾ। ਸੂਰਯ, ਸੂਰਜ। ਸਿਹਤ, ਸਿਹਤ। ਸਹੁੰ, ਸਹੁੰ। ਸਵਰ, ਸਵਰ। ਸਾਧਾਰਣ, ਸਧਾਰਨ। ਸਵੀਕਾਰ, ਸਵੀਕਾਰ। ਅਹੁਦਾ, ਅਹੁਦਾ। ਆਸਾਨ, ਅਸਾਨ। ਇਤਵਾਰ, ਐਤਵਾਰ। ਇੱਜ਼ਤ, ਇੱਜ਼ਤ। ਈਸ਼ਵਰ, ਈਸ਼ਵਰ। ਇਮਤਿਹਾਨ, ਇਮਤਿਹਾਨ। ਸੁਗੰਧ, ਸੁਗੰਧ। ਸਿਹਰਾ, ਸਿਹਰਾ। ਸ਼ਰਮ, ਸ਼ਰਮ। ਹੱਸਣਾ, ਹੱਸਣਾ। ਹੜ੍ਹ, ਹੜ੍ਹ। ਹਮਾਇਤ, ਹਮਾਇਤ। ਕਵਿਤਾ, ਕਵਿਤਾ। ਕਚਹਿਰੀ, ਕਚਹਿਰੀ। ਕਿਹੜਾ, ਕਿਹੜਾ। ਕੰਘਾ, ਕੰਘਾ। ਖੱਗ, ਖੰਘ। ਖੇਡਣਾ, ਖੇਡਣਾ। ਖੂਹ, ਖੂਹ। ਗਈਆ, ਗਿਆ। ਗੱਭਰੂ, ਗੱਭਰੂ। ਗਿਆਨੀ, ਗਿਆਨੀ। ਗਿਣਤੀ, ਗਿਣਤੀ। ਦੁਪਹਿਰ, ਦੁਪਹਿਰ। ਧੁੰਦ, ਧੁੰਦ। ਅਹਿਮ, ਅਹਿਮ। ਐਨਕ, ਐਨਕ। ਸਿੱਧਾ, ਸਿੱਧਾ। ਸੁਨਹਿਰੀ, ਸੁਨਹਿਰੀ। ਸੁਝਾਵ, ਸੁਝਾਅ। ਕਣਕ, ਕਣਕ। ਕਵੇ, ਕਵੀ। ਸਹੁਰਾ, ਸਹੁਰਾ। ਸਿਪਾਹੀ, ਸਿਪਾਹੀ। ਕਿਤਾਬ, ਕਿਤਾਬ। ਜਿਹੜਾ, ਜਿਹੜਾ। ਜੰਗਲ, ਜੰਗਲ। ਜੀਭ, ਜੀਭ। ਜਾਣਾ, ਜਾਣਾ। ਜੰਝ, ਜੰਝ। ਡਰਨਾ, ਡਰਨਾ। ਤੀਵੀਂ, ਤੀਵੀਂ। ਖੁੱਭਣਾ, ਖੁੱਭਣਾ। ਖਤਰਨਾਕ, ਖਤਰਨਾਕ।
ਗਹਿਣਾ, ਗਹਿਣਾ, ਥੋਹੜਾ, ਥੋੜ੍ਹਾ, ਗਾਨਾ, ਗਾਣਾ, ਗੇਂਦ, ਗੇਂਦ, ਗੋਭੀ, ਗੋਭੀ, ਘੋੜਾ, ਘੋੜਾ, ਚਰਣ, ਚਰਨ, ਧੰਨਬਾਦ, ਧੰਨਵਾਦ, ਨਹਿਰ, ਨਹਿਰ, ਪਹਿਰਾ, ਪਹਿਰਾ, ਪੀਂਘ, ਪੀਂਘ, ਮੰਤਰੀ, ਮੰਤਰੀ, ਮਿਹਰ, ਮਿਹਰ, ਮੱਖਣ, ਮੱਖਣ, ਪਰਭੂ, ਪ੍ਰਭੂ, ਪ੍ਰਾਸ਼ਨ, ਪ੍ਰਸ਼ਨ, ਪੰਛੀ, ਪੰਛੀ, ਪ੍ਰੈਸ, ਪ੍ਰੈਸ, ਪਰੇਮ, ਪ੍ਰੇਮ, ਯੋਗੀ, ਜੋਗੀ, ਪ੍ਰਗਟ, ਪ੍ਰਗਟ, ਬਸਣਾ, ਵਸਣਾ, ਬਰਖਾ, ਵਰਖਾ, ਵਕੀਲ, ਵਕੀਲ, ਵਾਢੀ, ਵਾਢੀ, ਵਿਆਹ, ਵਿਆਹ, ਬੁੱਢਾ, ਬੁੱਢਾ, ਸ਼ਹਿਰ, ਸ਼ਹਿਰ, ਭਗਤੇ, ਭਗਤੀ, ਮੰਦਿਰ, ਮੰਦਰ, ਧੁਨੇ, ਧੁਨੀ, ਚੀਕੜ, ਚਿੱਕੜ, ਚਾਲਾਕ, ਚਲਾਕ, ਛੜਕ, ਸੜਕ, ਛਰਮ, ਸ਼ਰਮ, ਪਤੇ, ਪਤੀ, ਪਾਨੀ, ਪਾਣੀ, ਪਿਆਰਾ, ਪਿਆਰਾ, ਮਿਹਨਤ, ਮਿਹਨਤ, ਮਹਿੰਦੀ, ਮਹਿੰਦੀ, ਯਤਨ, ਜਤਨ, ਯੱਗ, ਜੱਗ, ਪਰਿਭਾਸ਼ਾ, ਪਰਿਭਾਸ਼ਾ, ਪਰਕਾਰ, ਪ੍ਰਕਾਰ, ਰੋਲਾ, ਰੌਲਾ, ਰਹਿਮ, ਰਹਿਮ, ਲਾਭ, ਲਾਭ, ਲੈਣਾ, ਲੈਣਾ, ਲੰਘਣਾ, ਲੰਘਣਾ, ਵਹੁਟੀ, ਵਹੁਟੀ, ਬਹੁਤ, ਬਹੁਤ, ਭਾਗਿਆ, ਭਾਗ, ਭਾਵੇਂ, ਭਾਵੇਂ, ਧਰਤੇ, ਧਰਤੀ। ਅਰਥ ਭੇਦ। ਜਿਸ ਤਰ੍ਹਾਂ ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਨਾ ਕਰਨ ਕਾਰਨ ਜਾਂ ਬੇਲੋੜੀ ਵਰਤੋਂ ਕਾਰਨ ਅਰਥ ਭੇਦ ਹੋ ਜਾਂਦਾ ਹੈ, ਉਸੇ ਤਰ੍ਹਾਂ ਹੀ ਗੁਰਮੁਖੀ ਲਿਪੀ ਦੇ ਕਈ ਅੱਖਰਾਂ ਦੀ ਵਰਤੋਂ ਉਲਟ-ਪੁਲਟ ਕਰਨ ਕਾਰਨ ਅਰਥ ਭੇਦ ਹੋ ਜਾਂਦਾ ਹੈ। ਜਿਵੇਂ ਗੱਗਾ, ਘੱਗਾ, ਦੱਦਾ, ਧੱਦਾ, ਨੰਨਾ, ਣਾਣਾ, ਜੱਜਾ, ਝੱਜਾ, ਬੱਬਾ, ਭੱਬਾ, ਸੱਸਾ, ਛੱਛਾ, ਲੱਲਾ, ਲੱਲੇ ਪੈਰ ਬਿੰਦੀ, ਬੱਬਾ, ਵਾਵਾ, ਡੱਡਾ, ਢੱਡਾ ਜਾਂ ਸ਼ਬਦਾਂ ਨੂੰ ਨਿਖੇੜ ਕੇ ਲਿਖਣ ਨਾਲ ਸ਼ਬਦਾਂ ਦਾ ਅਰਥ ਭੇਦ ਹੋ ਜਾਂਦਾ ਹੈ। ਪੜ੍ਹੋ, ਸਮਝੋ ਅਤੇ ਯਾਦ ਕਰੋ। ਗੱਗਾ ਅਤੇ ਘੱਗਾ ਦੀ ਵਰਤੋਂ ਕਾਰਨ ਅਰਥ ਭੇਦ। ਗੱਲ, ਗੱਲ ਬਾਤ, ਤੁਸੀਂ ਅੱਗੇ ਗੱਲ ਕਰੋ। ਘੱਲ, ਭੇਜਣਾ, ਮੈਨੂੰ ਨਾਨਕੇ ਘੱਲ ਦਿਓ। ਉੱਗ, ਪੈਦਾ, ਬੀਜ ਉੱਗ ਆਏ ਹਨ। ਉੱਗ, ਖਬਰ, ਉਸ ਦੀ ਕੋਈ ਉੱਗ ਸੁੱਗ ਨਹੀਂ ਹੈ। ਪੈਰੀਂ ਹਾਹੇ ਦੀ ਵਰਤੋਂ ਕਾਰਨ ਅਰਥ ਭੇਦ। ਕੜੀ, ਲੜੀਬੱਧਤਾ, ਇਸ ਕਹਾਣੀ ਦੀ ਕੜੀ ਨਾਲ ਕੜੀ ਜੋੜੋ। ਕੜ੍ਹੀ, ਸਬਜ਼ੀ, ਅਸੀਂ ਕੜ੍ਹੀ ਨਾਲ ਚਾਵਲ ਖਾਧੇ। ਸਿੱਲ, ਪੱਥਰ, ਚਾਕੂ ਨੂੰ ਸਿੱਲ ਤੇ ਰਗੜ ਕੇ ਤਿੱਖਾ ਕਰੋ। ਸਿੱਲ, ਨਮੀ, ਮਕਾਨ ਵਿੱਚੋਂ ਸਿੱਲ ਨਹੀਂ ਗਈ। ਲੱਲਾ ਅਤੇ ਲੱਲੇ ਪੈਰ ਬਿੰਦੀ ળ ਦੀ ਵਰਤੋਂ ਕਾਰਨ ਅਰਥ ਭੇਦ। ਕਲੀ, ਸਫੈਦੀ, ਮਕਾਨ ਨੂੰ ਕਲੀ ਕਰਵਾ ਦਿਓ। ਕਲੀ, ਫੁੱਲ ਦਾ ਨਾਂ, ਕਲੀ ਦੀ ਮਹਿਕ ਦੂਰ ਦੂਰ ਤੱਕ ਜਾਂਦੀ ਹੈ। ਸੱਸਾ ਅਤੇ ਸੱਸੇ ਪੈਰ ਬਿੰਦੀ ਸ਼ ਦੀ ਵਰਤੋਂ ਕਾਰਨ ਅਰਥ ਭੇਦ। ਸੱਕ, ਲੱਕੜ ਦੇ ਛਿੱਲੜ, ਕਿੱਕਰ ਦੇ ਸੱਕ ਬੜੇ ਕੰਮ ਆਉਂਦੇ ਹਨ। ਸ਼ੱਕ, ਸ਼ੰਕਾ, ਪੁਲਿਸ ਨੇ ਸ਼ੱਕ ਦੇ ਆਧਾਰ ਤੇ ਕਈ ਬੰਦੇ ਫੜ ਲਏ।
ਸੇਰ, ਪੁਰਾਣਾ ਵੱਟਾ, ਬਾਜ਼ਾਰੋਂ ਇੱਕ ਸੇਰ ਆਲੂ ਲਿਆਓ। ਸ਼ੇਰ, ਜਾਨਵਰ, ਸ਼ੇਰ ਜੰਗਲ ਦਾ ਰਾਜਾ ਹੁੰਦਾ ਹੈ। ਜੱਜਾ ਅਤੇ ਝੱਝੇ ਦੀ ਵਰਤੋਂ ਕਾਰਨ ਅਰਥ ਭੇਦ। ਸੁੱਜ, ਸੁੱਜਣਾ, ਮੇਰਾ ਪੈਰ ਸੁੱਜ ਗਿਆ ਹੈ। ਸੁੱਝ, ਫੁਰਨਾ, ਮੈਨੂੰ ਇੱਕ ਵਿਚਾਰ ਸੁੱਝਾ ਹੈ। ਜੂਠ, ਜੂਠ ਛੱਡਣੀ, ਖਾਣੇ ਦੀ ਕਦੇ ਜੂਠ ਨਾ ਛੱਡੋ। ਝੂਠ, ਸੱਚ ਦਾ ਉਲਟ, ਕਦੇ ਵੀ ਝੂਠ ਨਾ ਬੋਲੋ। ਡੱਡਾ ਅਤੇ ਢੱਡੇ ਦੀ ਵਰਤੋਂ ਕਾਰਨ ਅਰਥ ਭੇਦ। ਸਾਡੇ, ਆਪਣੇ, ਸਾਡੇ ਘਰ ਪ੍ਰਾਹੁਣੇ ਆਏ ਹਨ। ਸਾਢੇ ਤਿੰਨ ਅਤੇ ਅੱਧਾ, ਮੇਰੇ ਕੋਲ 3.5 ਰੁਪਏ ਹਨ। ਸੁੰਡ, ਹਾਥੀ ਦੀ ਸੁੰਡ, ਹਾਥੀ ਆਪਣੀ ਸੁੰਡ ਨਾਲ ਚੀਜ਼ ਚੁੱਕ ਕੇ ਖਾਂਦਾ ਹੈ। ਸੁੰਡ, ਖਾਣ ਦੀ ਚੀਜ਼, ਬਾਜ਼ਾਰੋਂ ਸੁੰਡ ਲੈ ਕੇ ਆਓ। ਨੰਨਾ ਅਤੇ ਣਾਣੇ ਦੀ ਵਰਤੋਂ ਕਾਰਨ ਅਰਥ ਭੇਦ। ਹਾਨੀ, ਨੁਕਸਾਨ, ਲਾਟਰੀਆਂ ਦੇ ਧੰਦੇ ਵਿੱਚ ਹਾਨੀ ਹੀ ਹਾਨੀ ਹੈ। ਹਾਣੀ, ਸਾਥੀ, ਰਾਮ ਮੇਰਾ ਪੱਕਾ ਹਾਣੀ ਹੈ। ਕਾਣਾ, ਇੱਕ ਅੱਖੋਂ ਨਾ ਦਿਸਣਾ, ਮੋਹਨ ਇੱਕ ਅੱਖੋਂ ਕਾਣਾ ਹੈ। ਕਾਨਾ, ਜਿਸ ਦੀ ਕਲਮ ਘੜੀ ਜਾਂਦੀ ਹੈ, ਕਾਨਾ ਲਿਆ ਕੇ ਕਲਮ ਘੜ ਲਓ। ਦੱਦਾ ਅਤੇ ਧੱਦੇ ਦੀ ਵਰਤੋਂ ਕਾਰਨ ਅਰਥ ਭੇਦ। ਸਦਰ, ਵੱਡਾ, ਸ਼ਹਿਰ ਦੇ ਸਦਰ ਥਾਣੇ ਚੱਲੋ। ਸੱਧਰ, ਇੱਛਾ, ਬੰਦੇ ਦੀ ਸੱਧਰ ਪੂਰੀ ਹੋ ਜਾਵੇ ਠੀਕ ਹੁੰਦਾ ਹੈ। ਉਦਾਰ, ਦਿਆਲੂ, ਮਹਾਰਾਜਾ ਰਣਜੀਤ ਸਿੰਘ ਉਦਾਰ ਦਿਲ ਰਾਜਾ ਸਨ। ਉਧਾਰ, ਨਕਦ ਦਾ ਉਲਟ, ਨੌ ਨਕਦ ਨਾ 13 ਉਧਾਰ। ਬੱਬਾ ਅਤੇ ਭੱਬੇ ਦੀ ਵਰਤੋਂ ਕਾਰਨ ਅਰਥ ਭੇਦ। ਸਬ, ਛੋਟਾ, ਮੇਰਾ ਭਰਾ ਸਬ ਇੰਸਪੈਕਟਰ ਹੈ। ਸਭ, ਸਾਰੇ, ਅਸੀਂ ਸਭ ਭਾਰਤੀ ਹਾਂ। ਬਾਨੀ, ਮੋਢੀ, ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ ਸਨ। ਭਾਨੀ, ਚੁਗਲੀ, ਉਸਨੇ ਭਾਨੀ ਮਾਰ ਕੇ ਬਣਦਾ ਰਿਸ਼ਤਾ ਤੁੜਵਾ ਦਿੱਤਾ। ਬੱਬਾ ਅਤੇ ਵਾਵੇ ਦੀ ਵਰਤੋਂ ਕਾਰਨ ਅਰਥ ਭੇਦ। ਬਲੀ, ਤਾਕਤਵਰ, ਭੀਮ ਬੜਾ ਬਲੀ ਸੀ। ਵਲੀ, ਫਕੀਰ, ਬਾਬਾ ਨਾਨਕ ਨੇ ਵਲੀ ਕੰਧਾਰੀ ਦਾ ਮਾਣ ਤੋੜਿਆ। ਬਲ, ਤਾਕਤ, ਮੈਂ ਆਪਣੇ ਬਲ ਨਾਲ ਜਿਉਂਦਾ ਹਾਂ। ਵਲ, ਵੱਟ, ਉਸ ਕੱਪੜੇ ਦੇ ਵਲ ਕੱਢ ਦਿਓ। ਆਓ ਦੁਹਰਾਈਏ। ਸ਼ਬਦ ਜੋੜਾਂ ਦੀਆਂ ਅਸ਼ੁੱਧੀਆਂ ਚੰਗੀ ਭਲੀ ਲਿਖਤ ਨੂੰ ਖਰਾਬ ਕਰ ਦਿੰਦੀਆਂ ਹਨ। ਸ਼ਬਦ ਜੋੜਾਂ ਨੂੰ ਸ਼ੁੱਧ ਕਰਨ ਦੇ ਨਿਯਮ ਵਿਦਵਾਨਾਂ ਨੇ ਬਣਾਏ ਹਨ। ਸ਼ਬਦ ਜੋੜਾਂ ਨੂੰ ਸ਼ੁੱਧ ਕਰਨ ਲਈ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੈ। ਕੁਝ ਅੱਖਰਾਂ ਦੇ ਹੇਰ-ਫੇਰ ਨਾਲ ਅਰਥ ਭੇਦ ਹੋ ਜਾਂਦਾ ਹੈ।